ਅਮਰੀਕਾ ਤੋਂ ਆਏ ਪਰਿਵਾਰ ਨੇ ਵਿਆਹ ਵਿੱਚ ਕੀਤਾ ਆਹ ਕੰਮ, ਰਿਸ਼ਤੇਦਾਰ ਤੇ ਬਰਾਤੀ ਵੀ ਦੇਖ ਕੇ ਹੋ ਗਏ ਹੈਰਾਨ। ਦੋਸਤੋ, ਅਕਸਰ ਹੀ ਅੱਜਕੱਲ ਵਿਆਹਾਂ ਵਿੱਚ ਬਰਾਤੀਆਂ ਜਾਂ ਰਿਸ਼ਤੇਦਾਰਾਂ ਦੇ ਮਨੋਰੰਜਨ ਦੇ ਲਈ ਆਰਕੈਸਟਰਾ ਪੈਲਸ ਵਿੱਚ ਲਗਾਈਆਂ ਜਾਂਦੀਆਂ ਨੇ ਜਾਂ ਫਿਰ ਸਿੰਗਰ ਲਗਵਾਏ ਜਾਂਦੇ ਨੇ, ਪਰ ਹੁਣ ਇੱਕ ਵੱਖਰੀ ਹੀ ਵੀਡੀਓ ਬਹੁਤ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਵਿਸ਼ਰੀਏ ਗਾਉਂਦੇ ਦਿਖਾਈ ਦੇ ਰਹੇ ਨੇ। ਦਰਅਸਲ ਇਹ ਵਿਆਹ ਅਮਰੀਕਾ ਦੇ ਇੱਕ ਪਰਿਵਾਰ ਦਾ ਸੀ, ਜਿਸ ਵਿੱਚ ਉਹਨਾਂ ਵੱਲੋਂ ਨਾ ਹੀ ਆਰਕੈਸਟਰਾ ਲਗਵਾਈਆਂ ਗਈਆਂ ਅਤੇ ਨਾ ਹੀ ਕੋਈ ਸਿੰਗਰ ਬੁਲਾਇਆ ਗਿਆ, ਸਗੋਂ ਬਰਾਤ ਅਤੇ ਰਿਸ਼ਤੇਦਾਰਾਂ ਦੇ ਮਨੋਰੰਜਨ ਦੇ ਲਈ kavishriye ਲਗਵਾਏ ਗਏ, ਜਿਨ੍ਹਾਂ ਨੂੰ ਰਿਸ਼ਤੇਦਾਰ ਵੀ ਕੁਰਸੀਆਂ ਤੇ ਬੈਠ ਕੇ ਬਹੁਤ ਹੀ ਚੰਗੀ ਤਰ੍ਹਾਂ ਸੁਣ ਰਹੇ ਸੀ। ਸੋ ਇਸ ਵਿਆਹ ਵਿੱਚ ਦਿਖਿਆ ਪੰਜਾਬ ਦਾ ਸੱਭਿਆਚਾਰ, ਜੋ ਕਿ ਦਿਨੋਂ ਦਿਨ ਅਲੋਪ ਹੁੰਦਾ ਜਾ ਰਿਹਾ ਹੈ। ਸੋ ਜਿੱਥੇ ਇੱਕ ਪਾਸੇ ਅੱਜਕੱਲ ਲੋਕ ਦਿਖਾਵੇ ਦੇ ਲਈ ਵਿਆਹ ਦੇ ਵਿੱਚ ਵਧੀਆ ਆਰਕੈਸਟਰਾ ਜਾਂ ਗਾਉਣੇ ਵਾਲੇ ਲਗਵਾਉਂਦੇ ਨੇ, ਉੱਥੇ ਹੀ ਦੂਜੇ ਪਾਸੇ ਇਸ ਪਰਿਵਾਰ ਨੇ ਪੈਸਾ ਹੁੰਦੇ ਹੋਏ ਵੀ ਆਪਣੇ ਵਿਆਹ ਦੇ ਵਿੱਚ kavishriye ਲਗਵਾਏ। ਸੋ ਲੋਕ ਇਸ ਪਰਿਵਾਰ ਦੀ ਬਹੁਤ ਹੀ ਤਾਰੀਫ ਕਰ ਰਹੇ ਨੇ, ਪਰ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।